ਪੱਚੀ ਬਲਾਕ ਸੰਮਤੀਆਂ ਚੋਂ ਸੱਤ ਬਲਾਕ ਸੰਮਤੀਆਂ ਦੇ ਨਤੀਜੇ ਨੇ ਜਿਹੜੇ ਉਹ ਸਾਹਮਣੇ ਆਏ ਨੇ। ਦੋ ਅਕਾਲੀ ਦਲ, ਇੱਕ ਕਾਂਗਰਸ ਤੇ ਚਾਰ ਆਮ ਆਦਮੀ ਪਾਰਟੀ ਨੂੰ। ਦੋ ਅਕਾਲੀ ਦਲ ਨੂੰ ਹਨ ਮੱਖਣ ਸਿੰਘ ਲਾਲਕਾ ਉਸ ਜਿੱਥੇ ਗਿਣਤੀ ਚੱਲ ਰਹੀ ਹੈ ਵੋਟਾਂ ਦੀ, ਉੱਥੇ ਪਹੁੰਚੇ ਨੇ। ਲਾਲਕਾ ਸਾਹਿਬ, ਦੋ ਤੇ ਅਕਾਲੀ ਦਲ ਵੱਲੋਂ ਅ, ਜਿੱਤ ਹਾਸਲ ਕੀਤੀ ਹੈ, ਕਿਸ ਤਰ੍ਹਾਂ ਦੇਖਦੇ?
ਮੈਂ ਦੋ ਤੇ ਨਹੀਂ, ਮੈਂ ਕਹੂੰਗਾ ਕਿ ਸਾਡੀ ਸੱਤ ਤੇ ਜਿੱਤ ਹੋ ਗਈ, ਕਿਉਂਕਿ ਦੋ ਤੇ ਜਿਹੜੀ ਜਿੱਤ ਹੋਈ ਆ ਉਹ ਇੱਕ ਸੌ ਅੱਸੀ ਨੱਬੇ ਤੇ ਜਿਹੜੀ ਜਿੱਤ ਹੋਈ ਆ। ਜਿਹੜੀਆਂ ਹਾਰੀਆਂ ਦੋ, ਉਹ ਸਿਰਫ ਦਸ ਦਸ ਵੋਟਾਂ ਤੇ ਹਾਰੀਆਂ ਤੇ ਜਿਹੜੀ ਇੱਕ ਹਾਰੀ ਆ ਉਹ ਅਠਾਈ ਵੋਟਾਂ ਤੇ ਹਾਰੀ ਆ। ਸੋ ਇਸ ਕਰਕੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਲੋਕ ਕਹਿੰਦੇ ਸੀ ਨਾ ਕਿ ਪੰਜਾਬ 'ਚ ਡਾਇਨਾਸੌਰ ਆ ਸਕਦੇ ਆ, ਅਕਾਲੀ ਦਲ ਨਹੀਂ ਆ ਸਕਦਾ, ਸੋ ਉਸ ਗੱਲ ਦਾ ਜਵਾਬ ਦੇ ਰਿਹਾ ਅਕਾਲੀ ਦਲ ਕਿ ਅਕਾਲੀ ਦਲ ਦੋ ਹਜ਼ਾਰ ਸਤਾਈ 'ਚ ਛਾਤੀ ਤੇ ਚੜ੍ਹ ਕੇ ਨੱਚਣਾ ਔਰ ਬਿਲਕੁਲ ਸਾਬਤ ਹੋ ਚੁੱਕਿਆ ਇਸ ਗੱਲ 'ਤੇ, ਕਿਉਂਕਿ ਜਿਹੜੀਆਂ ਇਹ ਦਸ ਵੋਟਾਂ ਤੇ ਹਾਰਨਾ, ਮੈਂ ਨਹੀਂ ਸਮਝਦਾ ਕਿ ਕੋਈ ਹਾਰੇ, ਕਿਉਂਕਿ ਸਰਕਾਰ ਤੋਂ ਦਸ ਵੋਟਾਂ ਤੇ ਹਾਰਨਾ ਕੋਈ ਵੱਡੀ ਗੱਲ ਨਹੀਂ, ਉਹਦੇ ਵਿੱਚ ਬਹੁਤ ਕੁਝ ਹੋ ਜਾਂਦਾ। ਸੋ ਦੋ ਹਜ਼ਾਰ ਸਤਾਈ ਜਿਹੜੀ ਹੈਗੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਅ, ਸ਼੍ਰੋਮਣੀ ਅਕਾਲੀ ਦਲ ਨੇ ਕੰਧ ਤੇ ਲਿਖਤੀ ਹੈ ਔਰ ਸਾਬਤ ਹੋਣੀ ਆ।
ਹੂੰ ਕੰਧ ਤੇ ਲਿਖਤੀ। ਬੋ- ਹਾਰ ਤਾਂ ਇੱਕ ਨਾਲ ਆ, ਜਿੱਤ ਇੱਕ ਨਾਲ ਆ।
ਮੈਂ ਮੰਨਦਾ ਹਾਰ ਇੱਕ ਨਾਲ ਜਿੱਤ ਨਾਲ, ਪਰ ਸਰਕਾਰ ਜੇ ਦਸ ਵੋਟਾਂ ਨਾਲ ਜਿੱਤਦੀ ਹੋਵੇ ਤਾਂ ਉਹ ਜਿੱਤ ਨਹੀਂ ਗਿਣੀ ਜਾਂਦੀ। ਜਿੱਥੇ ਅਸੀਂ ਜਿੱਤੇ ਆ ਉਹ ਇੱਕ ਸੌ ਅੱਸੀ ਨੱਬੇ ਤੇ ਜਿੱਤੇ ਆ, ਦੋ ਸੌ ਦੋ ਦੋ ਸੌ ਦਾ ਫਰਕ ਨਾਲ ਜਿੱਤ ਰਹੇ ਆ, ਤੇ ਜਿਹੜੀ ਹਾਰ ਹੋਈ ਆ ਸਿਰਫ ਦਸ ਦਸ ਵੋਟਾਂ ਤੇ ਦੋ ਸੀਟਾਂ ਹਾਰੇ ਆ, ਇੱਕ ਅਸੀਂ ਅਠਾਈ ਵੋਟਾਂ ਤੇ ਹਾਰੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਆਪਣਾ ਹਿੱਸਾ ਜਿਹੜਾ ਹੈਗਾ ਵੱਡੇ ਪੱਧਰ ਤੇ ਲੈ ਕੇ ਜਾਊਗਾ ਔਰ ਡੰਕੇ ਦੀ ਚੋਟ ਤੇ ਲੈ ਕੇ ਜਾਊਗਾ।
ਬਿਲਕੁਲ, ਅਟਲ ਬਿਹਾਰੀ ਵਾਜਪਾਈ ਨੇ ਇੱਕ ਵੋਟ ਦੇ ਨਾਲ ਸਰਕਾਰ ਬਣਾ ਲਈ ਸੀ, ਬਹੁਤ ਵੱਡੀ ਗੱਲ ਆ।
ਮੰਨਦਾ, ਮੈਨੂੰ ਪਤਾ ਇਸ ਗੱਲ ਦਾ, ਮੈਂ ਜਾਣਦਾ ਇਸ ਗੱਲ ਨੂੰ ਕਿ ਇੱਕ ਇੱਕ ਵੋਟ ਤੇ ਵੀ ਜਿੱਤ ਹਾਰ ਹੁੰਦੀ ਹੈ, ਪਰ ਜਿਹੜੀਆਂ ਗੱਲਾਂ ਨਿਕਲਦੀਆਂ ਸੀਗੀਆਂ ਮੈਂ ਉਹਨਾਂ ਗੱਲਾਂ ਦਾ ਜਵਾਬ ਦੇ ਰਿਹਾ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜੀਆਂ ਗੱਲਾਂ ਉਹ ਕੱਢਦੇ ਸੀਗੇ, ਅੱਜ ਉਹ ਗੱਲਾਂ ਕੱਢਣ ਦੁਬਾਰਾ ਫਿਰ ਕਿੱਥੇ ਹੈਗੇ ਨੇ, ਉਹ ਕੱਢ ਕੇ ਦੇਖਣ। ਸ਼ਾਮ ਨੂੰ ਜਦੋਂ ਰਿਜ਼ਲਟ ਆਊਗਾ ਸਾਰਾ ਤਾਂ ਉਹ ਦੇਖ ਲੈਣਗੇ ਕਿ ਹਾਲਾਤ ਸਾਡੇ ਅਕਾਲੀ ਦਲ ਦੇ ਕਿੱਥੇ, ਵੋਟ ਪਰਸੈਂਟੇਜ ਦਾ ਹਾਲਾਤ ਕਿੱਥੇ ਰਹਿਣਗੇ। ਆਮ ਆਦਮੀ ਸਾਡੇ ਨਾਲੋਂ ਡਾਊਨ ਰਹੇਗੀ, ਕਾਂਗਰਸ ਡਾਊਨ ਰਹੇਗੀ, ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਅੱਗੇ ਰਹੇਗਾ।
ਬਹੁਮਤ ਅ, ਕਿਹੜੀ ਪਾਰਟੀ ਦਾ ਬਣੇਗਾ ਬਲਾਕ ਸੰਮਤੀ?
ਇਹ ਨਹੀਂ ਇਹ ਨਹੀਂ ਕਿਹਾ ਜਾ ਸਕਦਾ, ਬਹੁ ਬਹੁਮਤ ਕਿਸੇ ਦਾ ਵੀ ਸਪਸ਼ਟ ਨਹੀਂ ਹੋਏਗਾ। ਸਾਰੇ ਹੀ ਜਿਹੜਾ ਹੈਗਾ ਅ, ਬਲਾਕ ਸੰਮਤੀ ਕਿਸੇ ਦੀ ਵੀ ਡਾਇਰੈਕਟ ਨਹੀਂ ਹੋਏਗੀ, ਜ਼ਿਲ੍ਹਾ ਪ੍ਰੀਸ਼ਦ ਕਿਸੇ ਦੀ ਡਾਇਰੈਕਟ ਨਹੀਂ ਹੋਏਗੀ, ਸਭ ਅ, ਤੋੜ ਜੋੜ ਕਰਕੇ ਹੀ, ਬੰਦਿਆਂ ਨਾਲ ਗੱਲਬਾਤ ਕਰਕੇ ਹੀ ਇਹ ਬਣਨਗੀਆਂ। ਕਲੀਅਰ ਕੱਟ ਨਾ ਆਮ ਆਦਮੀ ਨੂੰ ਕੋਈ ਫਤਵਾ ਮਿਲ ਰਿਹਾ ਤੇ ਨਾ ਕਾਂਗਰਸ ਨੂੰ ਤੇ ਨਾ ਅਕਾਲੀ ਦਲ ਨੂੰ। ਅਕਾਲੀ ਦਲ ਨੂੰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਇਹ ਕਹਿੰਦੇ ਸੀ ਕਿ ਅਕਾਲੀ ਦਲ ਦਾ ਨਾਮ ਨਿਸ਼ਾਨ ਨਹੀਂ ਹੈਗਾ ਨਾਭੇ 'ਚ, ਉਹ ਨਾਭੇ 'ਚ ਨਾਮ ਨਿਸ਼ਾਨ ਨਜ਼ਰ ਆ ਰਿਹਾ। ਵੋਟ ਪਰਸੈਂਟੇਜ ਜਿਹੜੀ ਹੈਗੀ ਆ ਸਾਡੀ ਕਿਤੇ ਵੱਧ ਕੇ ਅੱਗੇ ਆ ਰਹੀ ਹੈ, ਸਾਡੇ ਉਮੀਦਵਾਰ ਵੀ ਜਿੱਤ ਕੇ ਆ ਰਹੇ। ਮੈਂ ਤਾਂ ਹੀ ਕਹਿ ਰਿਹਾ ਵਾਰ-ਵਾਰ ਕਿ ਦਸ ਦਸ ਵੋਟਾਂ ਦੇ ਹਾਰਨਾ ਅਸੀਂ ਹਾਰ ਨਹੀਂ ਮੰਨਦੇ, ਉਹ ਜਿੱਤ ਹੀ ਆ ਸਾਡੀ।
ਬਿਲਕੁਲ, ਮੱਖਣ ਸਿੰਘ ਲਾਲਕਾ ਕਹਿੰਦੇ ਨੇ ਦਸ ਦਸ ਵੋਟਾਂ ਤੇ ਹਾਰਨ ਨਾਲ ਕੋਈ ਹਾਰ ਨਹੀਂ ਹੁੰਦੀ। ਬਿਲਕੁਲ ਅਕਾਲੀ ਦਲ ਆ ਜਿਹੜਾ ਨਾਭੇ ਹਲਕੇ ਦੇ ਵਿੱਚ ਅੱਗੇ ਉੱਭਰ ਕੇ ਆ ਰਿਹਾ ਤੇ ਜਿਹੜੀ ਬਲਾਕ ਸੰਮਤੀ ਦੇ ਇੱਕ ਧਿਰ ਦਾ ਕਬਜ਼ਾ ਨਹੀਂ ਹੋਵੇਗਾ, ਨਾ ਬਲਾਕ ਸੰਮਤੀ ਕਾਂਗਰਸ ਦਾ ਹੋਵੇਗਾ, ਨਾ ਆਪ ਦਾ ਹੋਵੇਗਾ, ਨਾ ਕਹਿੰਦੇ ਅਕਾਲੀ ਦਲ ਦਾ ਹੋਵੇਗਾ। ਖਿਚੜੀ ਪੱਕੇਗੀ, ਕਿਸ ਦਾ ਚੇਅਰਮੈਨ ਬਣੂਗਾ ਉਹ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ ਪਤਾ ਚੱਲੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।